ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਦਿਲੋਂ ਸਵਾਗਤ ਕਰਦਾ ਹਾਂ। ਅੱਜ ਅਸੀਂ ਖੜੇ ਹਾਂ ਵਾਰਡ ਨੰਬਰ ਪੰਜ ਵਿਖੇ, ਮੁਹੱਲਾ ਪ੍ਰੇਮ ਨਗਰ ਦਾ ਹਿੱਸਾ ਹੈ, ਸਿੱਖਾਂ ਦਾ ਰੋਡ ਆ। ਪਿੱਛੇ ਆਹ ਗਲੀ ਹੈ ਇੱਕ ਜਿਹੜਾ ਹੈਗਾ ਇੱਥੇ ਨੀਵੀਂ ਗਲੀ ਕਹਿ ਰਹੇ ਨੇ ਲੋਕ ਵੀ ਇਹ ਨੀਵੀਂ ਗਲੀ ਹੈਗੀ ਆ। ਇੱਥੇ ਅ, ਵਿਰੋਧ ਜਿਹੜਾ ਹੈਗਾ ਹੋਇਆ, ਵੋਟਾਂ ਦਾ ਬਾਈਕਾਟ ਹੋਇਆ ਵੀ ਨੀਵੀਆਂ ਗਲੀਆਂ ਨੂੰ ਲੈ ਕੇ। ਰਵਿਦਾਸ ਮੰਦਿਰ ਦੇ ਸਾਹਮਣੇ ਵਾਲੀਆਂ ਗਲੀਆਂ ਵਿੱਚ ਕੋਈ ਵੀ ਪਾਰਟੀ ਵੋਟ ਮੰਗਣ ਨਾ ਆਵੇ, ਪਹਿਲਾਂ ਵਿਕਾਸ ਫਿਰ ਵੋਟ। ਸਮੂਹ ਮੁਹੱਲਾ ਨਿਵਾਸੀ ਵਾਰਡ ਨੰਬਰ ਪੰਜ ਪ੍ਰੇਮ ਨਗਰ ਕਹਿੰਦੇ ਵੀ ਵੋਟ ਜਿਹੜਾ ਹੈਗਾ ਤਾਂ ਹੀ ਮੰਗਣ ਆਓ ਵੀ ਜੇ ਇਹ ਗਲੀਆਂ ਦਾ ਅਹ, ਜੋ ਸਮੱਸਿਆ ਹੈ ਉਹ ਦੂਰ ਹੋਵੇ, ਵੀ ਜਿਹੜੀ ਹੈਗੀ ਹੈ ਗੰਦਗੀ ਜਿਹੜੀ ਹੈਗੀ ਹੈ ਕੋਈ ਸਮੱਸਿਆ ਵੀ ਗੰਦ ਗੰਦ ਨਹੀਂ ਚੱਕਣ ਆਉਂਦੇ, ਸਫਾਈ ਕਰਮਚਾਰੀ ਆਪਣੀ ਡਿਊਟੀ ਨਹੀਂ ਨਿਭਾਉਂਦੇ ਤੇ ਨਾਲ ਗਲੀਆਂ ਨੀਵੀਆਂ ਵੀ ਉਹਨਾਂ ਨੂੰ ਉੱਚਾ ਕਰਨ ਦੇ ਜਿਹੜਾ ਹੈਗਾ ਮੇਨ ਮੰਗ ਇਹਨਾਂ ਨੇ ਦੱਸੀ ਜਾ ਰਹੀ ਹੈ। ਮੁਹੱਲਾ ਨਿਵਾਸੀ ਵੀ ਨਾਲ ਨੇ ਸਾਡੇ ਨਾਲ, ਅੱਜ ਚੇਅਰਮੈਨ ਸਾਹਿਬ ਵੀ ਜਿਹੜਾ ਹੈਗਾ ਸਾਡੇ ਨਾਲ ਮੌਜੂਦ ਨੇ, ਗੁਰਮੀਤ ਸਿੰਘ ਗਰੇਵਾਲਾ ਜੀ। ਉਹ ਇਹਨਾਂ ਨਾਲ ਵੀ ਗੱਲ ਕਰਾਂਗੇ, ਸਮੱਸਿਆ ਲੋਕਾਂ ਤੋਂ ਵੀ ਜਾਣਾਂਗੇ ਜਿਹੜੇ ਹੈਗੇ ਇੱਥੇ ਮੁਹੱਲਾ ਨਿਵਾਸੀ ਨੇ ਵੀ ਕੀ ਕਹਿੰਦੇ ਨੇ ਇਸ ਸਮੱਸਿਆ ਨੂੰ ਲੈ ਕੇ। ਸਾਡੇ ਨਾਲ ਜੁੜੇ ਨੇ ਕੁਝ ਲੇਡੀਜ਼ ਨੇ, ਆਪਣੇ ਨਾਲ ਆਪਾਂ ਗੱਲ ਕਰਦੇ ਹਾਂ। ਨਮਸਕਾਰ ਜੀ।
ਨਮਸਕਾਰ।
ਕੀ ਨਾਮ ਹੈ ਜੀ ਤੁਹਾਡਾ?
ਉਰਮਿਲਾ।
ਕੀ ਕਹਿੰਦੇ ਤੁਹਾਡਾ, ਅੱਜ ਤੁਸੀਂ ਇਹ ਗਲੀ ਦਾ ਵਿਰੋਧ ਕੀਤਾ, ਇਹ ਗਲੀ ਦੇ ਨੀਵੀਂ ਗਲੀ ਨੂੰ ਲੈ ਕੇ ਜਿਹੜਾ ਸਮੱਸਿਆ ਜਾਰੀ ਕੀਤੀ ਹੈ?
ਦੇਖੋ ਜੀ, ਸਾਡਾ ਕੋਈ ਵਿਰੋਧ ਨਹੀਂ, ਕੋਈ ਕੁਛ ਨਹੀਂ।
ਜੀ।
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਡੀਆਂ ਗਲੀਆਂ ਉੱਚੀਆਂ ਹੋ ਜਾਣ।
ਉੱਚੀਆਂ ਹੋਣ।
ਜੀ।
ਜਦੋਂ ਮੀਂਹ ਆਉਂਦਾ ਨਾ, ਇੱਥੋਂ ਅਸੀਂ ਲੰਘਣ ਜੋਗੇ ਵੀ ਨਹੀਂ।
ਜੀ।
ਬੱਚਿਆਂ ਨੂੰ ਅਸੀਂ ਸਕੂਲ ਨਹੀਂ ਭੇਜ ਸਕਦੇ, ਕੋਈ ਆਟੋ ਨਹੀਂ ਆਉਂਦਾ ਸਾਡੀ ਗਲੀ 'ਚ ਉਸ ਟਾਈਮ ਤੇ,
ਜੀ। ਜੀ।
ਕੋਈ ਰਿਸ਼ਤੇਦਾਰ ਨਹੀਂ ਆਉਂਦਾ।
ਰਿਕਸ਼ੇ ਵਾਲੇ ਬੱਚਿਆਂ ਨੂੰ ਲੈਣ ਨਹੀਂ ਆਉਂਦਾ।
ਜੀ।
ਅੱਛਾ, ਬੱਚਿਆਂ ਦੇ ਡਰੈਸਾਂ ਪਾਈਆਂ, ਚਿੱਟੇ ਬੂਟ ਪਾਏ, ਉਹਨਾਂ ਨੂੰ ਇੱਥੋਂ ਦੀ ਕਿਵੇਂ ਕੱਢੀਏ?
ਜੀ।
ਜਾਂ ਤਾਂ ਉਸ ਵੇਲੇ ਸਾਨੂੰ ਕੋਈ ਵੈਨ ਲਾ ਦਿਓ ਵੀ ਅਸੀਂ ਬੱਚਿਆਂ ਨੂੰ ਉਹਦੇ ਤੇ ਭੇਜ ਦਿਆ ਕਰੀਏ, ਤੁਸੀਂ ਆ ਜਾਇਆ ਕਰੋ, ਬੱਚੇ ਲੈ ਜਾਇਆ ਕਰੋ।
ਜੀ। ਜੀ।
ਜੌਬ ਵਾਲਿਆਂ ਨੂੰ ਵੀ ਦਿੱਕਤ ਹੈ ਜੀ,
ਸਾਨੂੰ ਪਤਾ ਜਿਹੜੇ ਜੌਬ ਤੇ ਜਾਂਦੇ ਆ ਉਹਨਾਂ
ਜੀ।
ਉਹਨਾਂ ਨੂੰ ਬਹੁਤ ਦਿੱਕਤ ਹੈ।
ਨੂੰ ਪੁੱਛ ਕੇ ਵੇਖੋ ਤੁਸੀਂ ਕਿੰਨਾ ਬੁਰਾ ਤਿਆਰ ਹੋ ਕੇ ਆ ਜਾਂਦੇ ਆ, ਤਿਆਰ ਹੋ ਕੇ ਜਾਂਦੇ ਆ, ਪਰਸ ਹੱਥ 'ਚ ਫੜੇ ਤੇ ਨਿਕਲਣਾ ਉੱਤੋਂ ਦਾ, ਸਲਵਾਰਾਂ ਤਾਂਹ ਕਰਕੇ।
ਹਾਂ, ਇੱਥੇ ਡੈਥ ਡੈਥ ਹੋ ਗਈ ਸੀ ਜੀ, ਡੈਥ ਹੋ ਗਈ ਸੀ ਤੇ ਗੰਦੇ ਪਾਣੀ 'ਚ ਰਿਸ਼ਤੇਦਾਰ ਆਏ, ਸੰਸਕਾਰ ਗੰਦੇ ਪਾਣੀ 'ਚ, ਇੰਨੇ ਇੰਨੇ ਪਾਣੀ 'ਚ ਕੀਤਾ ਜੀ।
ਫਿਰ ਇਹ ਗਲਤ ਗੱਲ ਹੈ ਨਾ। ਇੱਧਰ ਡੈਥ ਹੋ ਗਈ ਸਾਡੇ ਵੀ ਇਹਨਾਂ ਨੇ ਪਾਣੀ ਚੋਂ ਟੱਪ ਕੇ ਸੰਸਕਾਰ ਕਰਨ ਗਏ ਆ। ਜੇ ਉਹ ਸੁਨੇਹਾ ਭੇਜਿਆ ਵੀ ਪਾਣੀ ਕਢਾ ਦਿਓ, ਕਿਸੇ ਨੇ ਕੋਈ ਪਾਣੀ
ਜੇ ਕਿਸੇ ਦੀ ਕੋਈ ਖੁਸ਼ੀ ਹੁੰਦੀ ਹੈ, ਸ਼ੱਕਰ ਭੇਜ ਦਿੰਦੇ ਆ ਜੀ।
ਉਹਦੇ ਨਾਲ। ਹਾਂ,
ਹਾਂਜੀ, ਉਹਦਾ ਕੋਈ ਹੱਲ ਨਹੀਂ ਜੀ। ਜਦੋਂ ਨੀਵਾਂ ਇਲਾਕਾ ਹੈ, ਉਹ ਪਾਣੀ ਫਿਰ ਬੈਕ ਮਾਰ ਗਿਆ। ਜਦੋਂ ਤੱਕ ਸੰਸਕਾਰ ਹੋਇਆ, ਇੰਨਾ ਇੰਨਾ ਪਾਣੀ ਸੀ, ਰਿਸ਼ਤੇਦਾਰ ਬਾਹਰੋਂ ਹੀ ਮੋੜ ਤੇ ਉਹਨਾਂ ਨੇ, ਰਿਸ਼ਤੇਦਾਰ ਬਾਹਰੋਂ ਮੋੜ ਤੇ।
ਜਦੋਂ ਵਾਪਸ ਆਏ।
ਫਿਰ ਇਹ ਤੋਂ ਬਾਅਦ ਦੋਹਤਾ ਹੋਇਆ, ਵਧਾਈ ਲੈਣ ਲੈ ਕੇ ਆਏ ਸਹੁਰੇ ਵਾਲੇ, ਉਹ ਗੰਦਾ ਪਾਣੀ ਦੇ ਕੇ ਗਲੀ ਚੋਂ ਹੀ ਚਲੇ ਗਏ। ਉਹਨਾਂ ਨੇ ਹੋਟਲ ਦੇ ਵਿੱਚੋਂ ਹੀ ਰਸਮ ਕਰਕੇ ਭੇਜਤਾ, ਅੰਦਰ ਕੋਈ ਐਂਟਰ ਨਹੀਂ ਕੀਤਾ। ਕਿਵੇਂ ਆਪਾਂ ਜਵਾਈ ਭਾਈ ਨੂੰ ਅੰਦਰ ਗੰਦੇ ਪਾਣੀ 'ਚ ਐਂਟਰ ਕਰਾਂਗੇ, ਤੁਸੀਂ ਦੱਸੋ?
ਜੀ।
ਨਹੀਂ, ਇਹ ਸ- ਪਾਣੀ ਦੀ ਸਮੱਸਿਆ ਤਾਂ ਚਲੋ ਮੀਂਹ 'ਚ ਹੀ ਆਉਂਦੀ ਹੈ, ਮੀਂਹ ਤੋਂ ਬਾਅਦ ਤਾਂ ਨਹੀਂ ਆਉਂਦੀ।
ਪਰ ਮੀਂਹ ਚ ਵੀਰੇ ਦੋ ਮਹੀਨੇ ਤੁਸੀਂ ਇੱਥੇ ਦ- ਦਸ ਦਿਨ ਰਹਿ ਕੇ ਦੇਖੋ।
ਮੀਂਹ ਤੋਂ ਬਾਅਦ ਵੀ ਆਉਂਦੀ ਹੈ ਜਦੋਂ ਪਾਣੀ ਬੈਕ ਮਾਰਦਾ
ਤਿੰਨ ਮਹੀਨੇ ਬਾਰਿਸ਼ ਹੁੰਦੀ ਹੈ ਤੇ ਦਸ ਦਿਨ ਮੀਂਹ ਪੰਜ ਮਿੰਟ ਦਾ ਮੀਂਹ ਦਸ ਦਿਨ ਪਾਣੀ ਨਹੀਂ ਨਿਕਲਦਾ।
ਬਹੁਤ ਦਿਨ ਪਾਣੀ ਨਹੀਂ ਨਿਕਲਦਾ, ਕਿੰਨੇ ਦਿਨ ਪਾਣੀ ਰਹਿੰਦਾ। ਸਾਨੂੰ ਸਾਡੇ ਮੁਹੱਲੇ 'ਚ ਇੱਥੇ ਬੈਠ ਕੇ ਸਾਡੀਆਂ ਰਸੋਈਆਂ ਨਾ ਸੜਕਾਂ ਦੇ ਉੱਤੇ ਆ, ਉੱਥੇ ਬਹਿ ਕੇ ਪਾਣੀ ਸਾਡੇ ਅੰਦਰ ਤੱਕ ਘਰਾਂ ਵਿੱਚ ਹੀ ਵੜ ਜਾਂਦਾ, ਇੰਨਾ ਪਾਣੀ ਆਉਂਦਾ।
ਪੰਜ ਮਿੰਟ ਦਾ ਮੀਂਹ ਦਸ ਹਾਂ। ਪਾਣੀ ਸਾਡੇ ਇੰਨਾ ਆਉਂਦਾ, ਪਾਣੀ ਸਾਡੇ ਸਿਰਫ ਪੰਜ ਮਿੰਟ ਦਾ ਮੀਂਹ ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਤਾਂ ਸੀਵਰੇਜ ਦਾ ਪਾਣੀ ਬੈਕ ਮਾਰਦਾ ਹੈ। ਦਸ ਦਿਨ ਤੋਂ ਪਹਿਲਾਂ ਕੋਈ ਸੁਣਵਾਈ ਨਹੀਂ ਹੁੰਦੀ। ਲਾਈ ਹੈ ਜੀ ਮਸ਼ੀਨ, ਆਂਦੀ ਹੈ ਜੀ ਮਸ਼ੀਨ, ਚਲਾਈ ਹੈ ਜੀ ਮਸ਼ੀਨ, ਨਿਕਲਦਾ ਨਿਕਲਦਾ, ਉਹ ਬੈਕ ਹੀ ਮਾਰੀ ਜਾਂਦਾ, ਬੈਕ ਹੀ ਮਾਰੀ ਜਾਂਦਾ। ਪੰਦਰਾਂ ਦਸ ਪੰਦਰਾਂ ਦਿਨ ਤੋਂ ਪਹਿਲਾਂ ਸੀਵਰੇਜ ਦਾ ਪਾਣੀ ਨਿਕਲਦਾ ਹੀ ਨਹੀਂ, ਗੰਦਾ ਪਾਣੀ, ਸਮੈਲ ਵਾਲਾ, ਸਮੈਲ ਵਾਲਾ।
ਪੰਜ ਸਾਲਾਂ ਅੱਕ ਕੇ ਬੋਲੇ ਘਰਾਂ ਵਿੱਚ ਆਉਂਦੀ ਹੈ, ਘਰਾਂ ਵਿੱਚ ਸਮੈਲ ਵਾਰੀ ਰਾਜੇ ਨੂੰ ਬੁਲਾਈਦਾ, ਰਾਜੇ ਕਰਾ ਹੱਲ, ਮੈਂ ਕਰਾਉਣਾ।
ਇਹਨੂੰ ਕਿੰਨੀ ਹਾਂ,
ਅੱਜ ਰਾਜਾ ਬੋਲੇਗਾ।
ਅੱਜ ਆਏ ਹੋ ਸਾਰੇ।
ਹਾਂ,
ਕੀ ਕੀ ਕਹਿੰਦੇ ਹੁਣ ਚੇਅਰਮੈਨ ਸਾਹਿਬ ਆਏ?
ਕਹਿੰਦੇ ਬਿਨਾਂ ਰੋਏ ਤਾਂ ਮਾਂ ਵੀ ਕਹਿੰਦੀ ਹੈ ਨਾ ਦੁੱਧ ਨਹੀਂ ਦਿੰਦੀ। ਅੱਜ ਅਸੀਂ ਰੌਲਾ ਪਾਇਆ ਤਾਂ ਸਾਰੇ ਤੁਸੀਂ ਇਕੱਠੇ ਹੋਏ ਹੋ ਇੱਥੇ, ਤਾਂ ਆਏ ਹੋ ਜੀ।
ਚੇਅਰਮੈਨ ਸਾਹਿਬ
ਤੁਹਾਨੂੰ ਮੈਂ ਬੁਲਾਇਆ ਸੀ ਵੀਰ ਜੀ, ਪਾਣੀ
ਨਹੀਂ ਆਏ ਸਾਡੇ ਕੋਲ। ਪਾਣੀ 'ਚ ਵੜੇ ਨਹੀਂ ਸੀ ਤੁਸੀਂ ਅੰਦਰ।
ਪਰ ਪਾਣੀ ਪਰ ਮੈਨੂੰ ਸਾਹਿਬ ਆਏ ਆ।
ਅੰਕਲ ਜੀ ਪਹਿਲੀ ਵਾਰ ਆਏ ਆ, ਅਸੀਂ ਉਹਨਾਂ ਨਾਲ ਕਰ ਦਿੱਤਾ ਹੈ। ਜੇ ਸਾਡੀ ਗਲੀ ਬਣਦੀ ਹੈ ਤਾਂ ਸਮੂਹ ਹੱਲਾ ਨਾਲ ਅਸੀਂ, ਮੇਰੇ ਵੱਲੋਂ ਮੈਂ ਦਿੰਦੀ ਹਾਂ ਕਿ ਸਾਰੇ ਸਾਥ ਦੇਵਾਂਗੇ ਜੀ।
ਦਵਾਂਗੇ ਦਵਾਂਗੇ।
ਚੇਅਰਮੈਨ ਸਾਹਿਬ ਨੇ ਆਸ਼ਵਾਸਨ ਦਿੱਤਾ ਹੈ ਜੋ ਉਸ ਤੇ ਤੁਸੀਂ ਠੀਕ ਸਮਝਦੇ ਹੋ?
ਸਾਨੂੰ ਯਕੀਨ ਹੈ ਜੀ, ਜੇ ਨਾ ਉਤਰਨਗੇ ਫਿਰ ਸੰਘਰਸ਼ ਸਾਡਾ ਜਾਰੀ ਹੈ।
ਚੇਅਰਮੈਨ ਸਾਹਿਬ, ਜੋ ਵਾਰਡ ਨੰਬਰ ਪੰਜ ਦੀ ਗਲੀ ਦੇ ਵਿੱਚ ਜੋ ਬਾਈਕਾਟ ਦਾ ਜਿਹੜਾ ਹੈਗਾ ਸਾਹਮਣੇ ਆਇਆ ਵੀ ਬਾਈਕ ਵੋਟਾਂ ਦਾ ਬਾਈਕਾਟ ਕਰਨ ਦਾ, ਜੋ ਗਲੀਆਂ ਨੀਵੀਆਂ ਹਨ ਜਾਂ ਉਹਦੇ ਵਿੱਚ ਉਨ- ਉਹਨਾਂ ਵਿੱਚ ਨੀਵੀਆਂ ਹੋਣ ਕਰਕੇ ਅਹ, ਸਮੱਸਿਆਵਾਂ ਖੜੀਆਂ ਹੁੰਦੀਆਂ, ਪਾਣੀ ਭਰ ਜਾਂਦਾ, ਵੀ ਉਹ ਕੀ ਅਹ, ਹੈਗਾ ਦੱਸਿਓ ਮਾੜਾ ਜਿਹਾ ਉਹਦੇ ਬਾਰੇ।
ਜਿਹੜੀਆਂ ਵਾਰਡ ਨੰਬਰ ਪੰਜ ਦੇ ਵਿੱਚ ਨੀਵੀਆਂ ਗਲੀਆਂ ਦਾ ਮਸਲਾ ਹੈ, ਉਹਨਾਂ ਦਾ ਅਸੀਂ ਜਿਹੜਾ ਟੈਂਡਰ ਲਵਾ ਚੁੱਕੇ ਹਾਂ।
ਜੀ।
ਉਹ ਅਸੀਂ ਜਿਹੜਾ ਲੇਟ ਇਸ ਕਾਰਨ ਕਰ ਰਹੇ ਹਾਂ ਕਿ ਬਾਹਰਲੀ ਜਿਹੜੀ ਸੜਕ ਹੈ, ਮੇਨ ਰੋਡ, ਜਿਹੜੀ ਚਾਰ ਕਰੋੜ ਪੈਂਤੀ ਲੱਖ ਰੁਪਏ ਨਾਲ ਤਿਆਰ ਹੋਈ ਹੈ, ਪਹਿਲਾਂ ਅਸੀਂ ਉੱਥੇ ਵਾਟਰ ਸਪਲਾਈ ਦੀਆਂ ਪਾਈਪਾਂ ਵੀ ਪਾਈਆਂ। ਵਾਟਰ ਸਪਲਾਈ ਦੀਆਂ ਪਾਈਪਾਂ ਦੇ ਵਿੱਚੋਂ ਜਿਹੜਾ ਕੁਝ ਲੋਕਾਂ ਨੇ ਕਨੈਕਸ਼ਨ ਲੈਣੇ, ਕੁਝ ਲਿੰਕ ਗਲੀਆਂ ਨੂੰ ਜਿਹੜੇ ਕਨੈਕਸ਼ਨ ਜਾਣੇ ਆ, ਉਹ ਹਲੇ ਉੱਥੇ ਬਾਕੀ ਹੈ। ਦੋ ਦਿਨ ਪਹਿਲਾਂ ਸਪੀਕਰ ਸਾਹਿਬ ਨੇ ਜਿਹੜਾ ਮੀਟਿੰਗ ਬੁਲਾਈ ਸੀ, ਜਿਹਦੇ ਵਿੱਚ ਐਕਸੀਅਨ ਸਾਹਿਬ, ਐਸ ਡੀ ਓ ਸਾਹਿਬ ਹਾਜ਼ਰ ਸੀ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਆਪਦਾ ਕੰਮ ਜਿਹੜਾ ਫਾਈਨਲ ਕਰਕੇ ਤੁਹਾਨੂੰ ਜਿਹੜਾ ਇਹ ਬਣਾਉਣ ਵਾਸਤੇ ਫ੍ਰੀ ਕਰ ਦਿਆਂਗੇ। ਪੰਦਰਾਂ ਦਿਨ ਤੋਂ ਬਾਅਦ ਅਸੀਂ ਜਦੋਂ ਉਹਦਾ ਲੈਵਲ ਨਿਕਲਿਆ, ਨਾਲ ਹੀ ਇਹਨਾਂ ਗਲੀਆਂ ਦਾ ਕੰਮ ਵੀ ਸ਼ੁਰੂ ਕਰ ਦਿਆਂਗੇ, ਕਿਉਂਕਿ ਜਿਹੜਾ ਉਹ ਗਲੀ ਜੇ ਨੀਵੀਂ ਰਹਿ ਗਈ, ਸੜਕ ਉੱਚੀ ਹੋ ਗਈ, ਤਾਂ ਗਲੀਆਂ ਬਣ ਕੇ ਵੀ ਜਿਹੜੀਆਂ ਨਾ ਬਣੀਆਂ ਦੇ ਬਰਾਬਰ ਰਹਿਣਗੀਆਂ, ਲੋਕਾਂ ਦੀਆਂ ਸਮੱਸਿਆਵਾਂ ਜਿਉਂ ਦੀ ਤਿਉਂ ਰਹਿਣਗੀਆਂ। ਇਸ ਲਈ ਅਸੀਂ ਉਹਨਾਂ ਨੂੰ ਕੁਝ ਦਿਨ ਜਿਹੜਾ ਹੋਰ ਮੰਗਦੇ ਆ ਵੀ ਉੱਧਰੋਂ ਜਿਹੜਾ ਮੇਨ ਸੜਕ ਦਾ ਲੈਵਲ ਨਿਕਲ ਜੇ, ਉਹਦੇ ਮੁਤਾਬਕ ਹੀ ਉਹ ਗਲੀਆਂ ਬਣਾਈਆਂ ਜਾਣ।
ਚੇਅਰਮੈਨ ਸਾਹਿਬ, ਇੱਕ ਇੱਕ ਗੱਲ ਹੈ ਵੀ ਮਤਲਬ ਸਵਾਲ ਹੈ ਵੀ ਜਿਹੜੇ ਮੰਨ ਲਓ ਇਹ ਤਾਂ ਪੰਜ ਨੰਬਰ ਵਾਰਡ ਦੀ ਹੋ ਗਈ, ਇਹ ਮੰਨ ਲਓ ਬਾਮਾਰ ਸਕੂਲ ਹੋ ਗਿਆ, ਮੇਲੇ ਤੋਲੇ ਵਾਲੀ ਗਲੀ ਹੋ ਗਈ ਤੇ ਇਧਰੋਂ ਮਹਿਤੇ ਵਾਲੀ ਹੋ ਗਈ, ਉਹਨਾਂ ਦਾ ਕਿਵੇਂ ਹੋਊ?
ਦੇਖੋ ਜੀ, ਜਿਹੜਾ ਉਹਨਾਂ ਦੀ ਕੋਈ ਸਮੱਸਿਆ, ਉਹਨਾਂ ਦਾ ਹੱਲ ਅਸੀਂ ਇਹ ਸੋਲੂਸ਼ਨ ਕੱਢ ਰਹੇ ਸੀ ਵੀ ਜਿਹੜਾ ਛੱਪੜ ਪਿਛਲੀਆਂ ਸਰਕਾਰਾਂ ਨੇ ਕਬਜ਼ੇ ਕਰਾਉਣ ਦੀ ਨੀਅਤ ਨਾਲ ਉਹਨਾਂ ਦੇ ਵਿੱਚ ਕੂੜਾ ਭਰ ਦਿੱਤਾ ਤੇ ਛੱਪੜ ਬੰਦ ਕਰ ਦਿੱਤਾ।
ਅਸੀਂ ਉਹ ਛੱਪੜ ਨੂੰ ਵਿਹਲਾ ਕਰਾਉਣਾ ਸ਼ੁਰੂ ਕੀਤਾ ਸੀ। ਉਹਦੇ ਵਿੱਚ ਅਕਾਲੀ ਭਾਜਪਾ ਤੇ ਕਾਂਗਰਸ ਦੇ ਬੰਦਿਆਂ ਨੇ ਮਿਲ ਕੇ ਉਹਦੇ ਉੱਤੇ ਰਿਟ ਪਾਈ ਹੋਈ ਹੈ, ਜਿਹਦਾ ਅਸੀਂ ਜਲਦ ਜਵਾਬ ਦੇ ਕੇ ਉਹ ਛੱਪੜ ਨੂੰ ਜਿਹੜਾ ਅਸੀਂ ਵਿਹਲਾ ਕਰਾਵਾਂਗੇ, ਉਹਦੀ ਸਫਾਈ ਕਰਾਵਾਂਗੇ ਤੇ ਉਹਨੂੰ ਜਿਹੜਾ ਨਵੇਂ ਮਾਡਲ ਮੁਤਾਬਕ ਤਿਆਰ ਕਰਕੇ ਲੋਕਾਂ ਨੂੰ ਇਸ ਪਾਣੀ ਦੀ ਸਮੱਸਿਆ ਤੋਂ ਨਿਜਾਤ ਦਿਵਾਵਾਂਗੇ।
ਨਹੀਂ ਚੇਅਰਮੈਨ ਸਾਹਿਬ, ਜੋ ਗਲੀ ਮਤਲਬ ਜਿਹੜਾ ਹੈਗਾ ਉੱਥੇ ਬਣਨ ਦਾ, ਅ, ਉੱਚੀ ਕਰਨ ਦਾ ਜੋ ਮਤਲਬ ਹੋਇਆ ਵੀ ਇਹ ਇਹ ਉੱਚੀਆਂ ਮਤਲਬ ਪਹਿਲਾਂ ਕੀਤੀਆਂ ਜਾਣਗੀਆਂ ਕਿ ਸੜਕ ਮਤਲਬ ਪਹਿਲਾਂ ਬਣੇਗੀ?
ਸੜਕ ਦਾ ਜਦੋਂ ਲੈਵਲ ਆ ਗਿਆ ਸਾਡੇ ਕੋਲ ਤਾਂ ਉਹਦੇ ਮੁਤਾਬਕ ਨਾਲ ਗਲੀਆਂ ਦਾ ਕੰਮ ਵੀ ਸ਼ੁਰੂ ਹੋ ਜਾਏਗਾ।
ਜੀ ਜੀ। ਕੀ ਸਰ ਕੋਈ ਐਸਟੀਮੇਟ ਵਗੈਰਾ ਲਾਇਆ ਤੁਸੀਂ, ਮਤਲਬ ਕਿੰਨਾ ਖਰਚਾ ਆ ਜਾਏਗਾ ਗਲੀਆਂ ਦਾ?
ਇਹ ਗਲੀਆਂ ਦੇ ਜਿਹੜੇ ਜੀ ਟੈਂਡਰ ਲੱਗ ਚੁੱਕੇ ਆ। ਜਿਹੜਾ ਇੱਕ ਟੈਂਡਰ ਅਸੀਂ ਇੱਥੇ ਲਾਇਆ ਹੈ, ਉਹ ਹੈਗਾ ਜੀ ਬਾਰਾਂ ਲੱਖ ਪੈਂਹਠ ਹਜ਼ਾਰ, ਇੱਕ ਤੇਰਾਂ ਲੱਖ ਪਚਾਨਵੇਂ ਹਜ਼ਾਰ।
ਹੂੰ ਜੀ।
ਇਹਨਾਂ ਗਲੀਆਂ ਦੀ ਡਿਮਾਂਡ ਨਾਲੋਂ ਇੱਕ ਸਭ ਤੋਂ ਜ਼ਰੂਰੀ ਜੋ ਰਾਮਬਾਗ ਨੂੰ ਸੜਕ ਜਾਂਦੀ ਹੈ, ਉਹਦਾ ਟੈਂਡਰ ਵੀ ਅਸੀਂ ਲਾ ਲਾ ਚੁੱਕੇ ਹਾਂ ਚੌਦਾਂ ਲੱਖ ਇਕਿਆਲੀ ਹਜ਼ਾਰ ਰੁਪਏ ਦਾ।
ਜੀ।
ਇਹ ਜਿਹੜਾ ਸੜਕ ਦਾ ਲੈਵਲ ਆਉਣ ਤੇ ਨਾਲ ਹੀ ਇਹਨਾਂ ਨੂੰ ਵੀ ਤਿਆਰ ਕਰਾ ਦਿੱਤਾ ਜਾਊਗਾ।
ਜੀ।
ਚੇਅਰਮੈਨ ਸਾਹਿਬ ਇੱਕ
ਜਿਵੇਂ ਲੋਕ ਕਹਿ ਰਹੇ ਨੇ ਵੀ ਮਤਲਬ ਵੋਟਾਂ ਨੇੜੇ ਆ ਰਹੀਆਂ ਨੇ ਤੇ ਦੋ ਹਜ਼ਾਰ ਸਤਾਈ ਨੂੰ ਵੀ ਮਤਲਬ ਅਹਿਮ ਮੰਨਦੇ ਨੇ, ਆਮ ਆਦਮੀ ਪਾਰਟੀ ਵੀ ਜਿਹੜਾ ਹੈਗਾ ਬਹੁਤ ਅਹਿਮ ਮੰਨਦੀ ਹੈ ਦੋ ਹਜ਼ਾਰ ਸਤਾਈ ਨੂੰ ਵੀ ਦੁਬਾਰਾ ਜੋ ਆਉਣਾ ਮਤਲਬ ਇੱਥੇ। ਤੇ ਆਪਾਂ ਕਹਿ ਦਈਏ ਵੀ ਇਹ ਗਲੀ 'ਚ ਵੋਟਾਂ ਵੀ ਬਹੁਤ ਆ, ਲੋਕ ਵੀ ਕਹਿ ਰਹੇ ਨੇ ਵੀ ਅਹ ਜੇ ਮੰਨ ਲਓ ਸਾਡੀ ਇਹ ਗਲੀਆਂ ਉੱਚੀਆਂ ਹੁੰਦੀਆਂ ਜਾਂ ਇਹ ਗਲੀਆਂ ਦੁਬਾਰਾ ਸੈੱਟ ਹੁੰਦੀਆਂ ਅ, ਸੜਕ ਦੇ ਲੈਵਲ 'ਤੇ, ਤਾਂ ਫਿਰ ਜਿਹੜੀਆਂ ਸਾਰੀਆਂ ਵੋਟਾਂ ਜਿਹੜਾ ਹੈਗਾ ਵੀ ਤੁਹਾਨੂੰ ਜਾਣਗੀਆਂ, ਕਿ ਇਹ ਵੀ ਤੁਸੀਂ ਧਿਆਨ ਰੱਖਦੇ ਹੋ ਇਸ ਚੀਜ਼ ਦਾ?
ਦੇਖੋ ਜੀ, ਵੋਟ ਲੋਕਾਂ ਨੇ ਆਪਦੀ ਮੱਤ ਨਾਲ ਪਾਉਣੀ ਹੈ, ਗਲੀਆਂ ਬਣਾਉਣਾ ਸਾਡਾ ਫਰਜ਼ ਆ, ਉਹ ਅਸੀਂ ਨਿਭਾਵਾਂਗੇ।
ਜੀ। ਕੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਮੰਨ ਜਾਣਗੀਆਂ?
ਮੈਂ ਕਿਹਾ ਜੀ ਇਹ ਪੰਦਰਾਂ ਦਿਨ ਦਾ ਸਮਾਂ ਉਹਨਾਂ ਨੇ ਦਿੱਤਾ ਹੈ ਤੇ ਪੰਦਰਾਂ ਦਿਨਾਂ ਦੇ ਸਮੇਂ ਤੋਂ ਬਾਅਦ ਲੈਵਲ ਨਿਕਲਣਾ, ਨਾਲ ਹੀ ਗਲੀਆਂ ਦਾ ਕੰਮ ਸ਼ੁਰੂ ਹੋ ਜਾਣਾ।
ਚੇਅਰਮੈਨ ਸਾਹਿਬ, ਜਿਹੜੀ ਆਪਣੀ ਵਾਟਰ ਵਰਕਸ ਪਾਈਪ ਪਾਈ ਗਈ ਹੈ,
ਜੀ।
ਜੀ।
ਇਹਦੇ ਵਿੱਚੋਂ ਕਨੈਕਸ਼ਨ ਦਿੱਤੇ ਜਾਣਗੇ ਕਿ ਮਤਲਬ ਜਿਵੇਂ ਪਹਿਲਾਂ ਦਿੱਤੇ ਹੋਏ ਆ?
ਦੇਖੋ ਜੀ, ਕਨੈਕਸ਼ਨ ਜਿਹੜੇ ਲਿੰਕ ਗਲੀਆਂ ਲਿੰਕ ਗਲੀਆਂ ਦੇ ਵਿੱਚ ਤਾਂ ਉਹ ਜਿਹੜੀਆਂ ਪਾਈਪਾਂ ਜਾਣਗੀਆਂ ਨਾ, ਜਿਹੜੀਆਂ ਪੁਰਾਣੀਆਂ ਪਾਈਪਾਂ ਜਿਨ੍ਹਾਂ ਦੇ ਵਿੱਚ ਸੀਵਰ ਮਿਕਸ ਆ ਰਿਹਾ, ਉਹਨਾਂ ਦਾ ਜਿਹੜਾ ਆਪਣਾ ਸੋਲੂਸ਼ਨ ਵੀ ਉਹ ਕੱਢਣਾ।
ਹੂੰ ਹੂੰ।
ਜਦੋਂ ਕਨੈਕਸ਼ਨ ਜਿਹੜਾ ਉਹਨਾਂ ਨੇ ਸਾਨੂੰ ਪੰਦਰਾਂ ਦਿਨ ਦਾ ਜਿਹੜਾ ਭਰੋਸਾ ਦਿੱਤਾ ਵੀ ਕਰ ਦਿਆਂਗੇ, ਉਸ ਤੋਂ ਬਾਅਦ ਅਸੀਂ ਇਹ ਕੰਮ ਸ਼ੁਰੂ ਕਰ ਦਿਆਂਗੇ।
ਜੀ।
ਇਹ ਮੰਨ ਲਓ ਪਾਈਪ ਜਿਹੜੀ
ਕੀ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਵੇਂ ਹੁਣ ਇਹ ਕਹਿ ਰਹੇ ਨੇ ਵੀ ਜੇ ਮੰਨ ਲਓ ਸਾਡੀਆਂ ਗਲੀਆਂ ਉੱਚੀਆਂ ਹੁੰਦੀਆਂ ਤਾਂ ਹੀ ਇੱਥੇ ਕੋਈ ਵੋਟ ਲੈਣ ਦੇ ਅਧਿਕਾਰ ਕਾਬਲ ਹੋਵੇਗਾ, ਕੋਈ ਵੋਟ ਲੈ ਸਕੇਗਾ, ਨਹੀਂ ਤਾਂ ਅਦਰਵਾਈਜ਼ ਇੱਥੇ ਕੋਈ ਵੋਟ ਲੈਣ ਨਾ ਆਇਓ, ਇਹ ਉਹਨਾਂ ਦਾ ਗੁੱਸਾ, ਇਹ ਜਾਇਜ਼ ਹੈ?
ਅਸੀਂ ਪੁਰਾਣੀਆਂ ਸਰਕਾਰਾਂ ਦੀ ਤਰ੍ਹਾਂ ਜੋ ਇਹ ਕਰਦੀਆਂ ਸੀ, ਜਦੋਂ ਵੋਟਾਂ ਆ ਗਈਆਂ ਇੱਕ ਟਰਾਲੀ ਜਿਹੜੀ ਇੰਟਰਲੋਕ ਦੀ ਲੁਹਾਤੀ ਜਾਂ ਇੱਕ ਟਰਾਲੀ ਗਟਕੇ ਦੀ ਲੁਹਾਤੀ ਤੇ ਵੋਟਾਂ ਪੈਣ ਤੋਂ ਬਾਅਦ ਚੱਕ ਕੇ ਲੈ ਗਏ, ਇਹ ਜਿਹੜਾ ਸਾਡਾ ਉਹਦੇ ਵਿੱਚ ਕੋਈ ਯਕੀਨ ਨਹੀਂ। ਅਸੀਂ ਜਿਹੜਾ ਕੰਮ ਕਵਾਂਗੇ ਉਹ ਕਰਾਂਗੇ।
ਜੀ।
ਕੇਜਰੀਵਾਲ ਸਾਹਿਬ ਨੇ ਜੋ ਵਾਅਦੇ ਕੀਤੇ ਉਹ ਪੂਰੇ ਕੀਤੇ, ਬਲਕਿ ਵਾਅਦਿਆਂ ਤੋਂ ਬਾਹਰ ਵੀ ਕੰਮ ਕੀਤੇ ਆ।
ਜੀ।